ਤੇ ਜੀ ਜੀ ਵੈਸੇ ਤਾਂ ਰੋਮੀ ਜੀ ਕੋਈ ਸਾਡੀ ਪਾਰਟੀ ਵਾਸਤੇ ਨਵੇਂ ਨਹੀਂ ਹੈਗੇ, ਪਹਿਲਾਂ ਤੋਂ ਹੀ ਕਾਂਗਰਸ ਪਾਰਟੀ ਦੇ ਸਿਪਾਹੀ ਹੈ, ਪਰ ਇਹਨਾਂ ਦੇ ਮਿਹਨਤ ਦੇਖਦੇ ਹੋਏ, ਇਹਦਾ ਕੰਮਕਾਰ ਦੇਖਦੇ ਦੇਖਦੇ ਹੋਏ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਸਹਿਮਤੀ ਨਾਲ ਇਹਨਾਂ ਨੂੰ ਮੈਂ ਜ਼ਿਲ੍ਹਾ ਕਾਂਗਰਸ ਕਮੇਟੀ ਮੋਹਾਲੀ ਦਾ ਜਨਰਲ ਸੈਕਟਰੀ ਬਣਾਇਆ ਹੈ। ਅਤੇ ਪਹਿਲਾਂ ਵੀ ਇਹਨਾਂ ਨੇ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਨਿਭਾਈ ਹੈ ਅਤੇ ਉਮੀਦ ਕਰਦਾ ਵੀ ਹੁਣ ਵੀ ਜੋ ਜੋ ਡਿਊਟੀ ਇਹਨਾਂ ਦੀ ਹਾਈ ਕਮਾਂਡ ਵੱਲੋਂ ਜਿਹੜੇ ਵੀ ਪਿੰਡਾਂ 'ਚ, ਜਿਹੜੇ ਵੀ ਜ਼ੋਨ 'ਚ ਲੱਗੇਗੀ, ਇਹ ਪੂਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਆਪਣੇ ਅਹੁਦੇ ਨਾਲ ਪੂਰਾ ਇਨਸਾਫ ਕਰਨਗੇ।
ਅੱਛਾ, ਜਿਸ ਤਰੀਕੇ ਨਾਲ ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਤੁਹਾਡੇ ਬੜੇ ਬੜੇ ਇਕੱਠ ਵੀ ਹੋ ਰਹੇ ਨੇ, ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਵੀ ਨੇ, ਤਾਂ ਕਿਵੇਂ ਦਾ ਹੁੰਗਾਰਾ ਮਿਲ ਰਿਹਾ ਤੁਹਾਡੀ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੁਹਾਡੇ ਤੁਹਾਡੇ ਪ੍ਰਤੀ? ਕਾਂਗਰਸ?
ਅਤੇ ਜੀ ਤੁਸੀਂ ਖੁਸ਼ ਖੁਦ ਵੀ ਮੇਰੇ ਨਾਲ ਪਿਛਲੇ ਦਸ ਪੰਦਰਾਂ ਦਿਨ 'ਚ ਦਸ ਪੰਦਰਾਂ ਪਿੰਡਾਂ 'ਚ ਤੁਹਾਨੂੰ ਜਾਣ ਦਾ ਮੌਕਾ ਮਿਲਿਆ, ਤੁਸੀਂ ਦੇਖਿਆ ਕਿਵੇਂ ਅੱਜ ਐਡਾ ਵੱਡਾ ਇਕੱਠ ਇੱਥੇ ਹੋਇਆ ਢਕੋਰਾਂ 'ਚ।
ਹਾਂਜੀ ਹਾਂਜੀ ਹਾਂਜੀ
ਉੱਥੇ ਪਹਿਲਾਂ ਸਹੌੜਾਂ ਤੁਸੀਂ ਇਕੱਠ ਦੇਖਿਆ, ਬਰੌਲੀ ਤੁਸੀਂ ਦੇਖੀ ਹੈ ਵੀ ਸਾਰੀ ਬਰੌਲੀ ਆਪ ਨੂੰ ਛੱਡ ਕੇ ਸਾਨੂੰ ਜੁਆਇਨ ਕਰ ਗਈ, ਹਸਨਪੁਰ ਹੋਰ ਤਾਜਪੁਰੇ ਤੁਸੀਂ ਦੇਖਦੇ, ਬਹੁਤ ਵਧੀਆ ਇੱਕ ਮਤਲਬ ਲੋਕ ਤੰਗ ਨੇ, ਮਤਲਬ ਇਹ ਨਹੀਂ ਹੈਗਾ ਜਿੰਨੀ ਸਾਡੀ ਵਰਕਿੰਗ ਹੈ ਉਹਦੇ ਨਾਲੋਂ ਵੱਧ ਲੋਕ ਖਫਾ ਨੇ ਇਸ ਸਰਕਾਰ ਤੋਂ।
ਹਾਂਜੀ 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 ਹਾਂਜੀ।
ਲੋਕ ਖਫਾ ਹੋ ਕੇ ਸਾਡਾ ਕਾਫਲਾ ਦਿਨ ਬ ਦਿਨ ਲੰਬਾ ਹੁੰਦਾ ਜਾ ਰਿਹਾ, ਪਰ ਅਸੀਂ ਲੋਕਾਂ ਨੂੰ ਨਿਰਾਸ਼ ਨਹੀਂ ਕਰਾਂਗੇ, ਸਾਡੀ ਪਾਰਟੀ ਨਿਰਾਸ਼ ਨਹੀਂ ਕਰੇਗੀ। ਆਉਣ ਵਾਲੇ ਆ ਹੁਣ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ 'ਚ ਸਾਡਾ ਰਿਜ਼ਲਟ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ।
ਅੱਛਾ ਪ੍ਰਧਾਨ ਜੀ, ਪਿਛਲੇ ਦਿਨੀ ਜਿਹੜੀ ਨਗਰ ਕੌਂਸਲ ਦੀ ਕਮੇਟੀ ਅ, ਦਾ ਪ੍ਰਧਾਨ ਬਦਲਿਆ ਗਿਆ ਅ, ਖਰੜ ਦੇ ਵਿੱਚ, ਕੁਝ ਤੁਹਾਡੇ ਵੀ ਚਾਰ ਕਾਂਗਰਸ ਦੇ ਐਮ ਸੀ ਸੀ, ਤਾਂ ਉਹਨਾਂ ਵੱਲੋਂ ਵੀ ਜਿਹੜੀ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਵੋਟ ਭੁਗਤਾਈ ਗਈ ਹੈ। ਤੁਹਾਡੇ ਵੱਲੋਂ ਸਰ ਕਿ ਜਿਹੜੀ ਪਾਰਟੀ ਵੱਲੋਂ ਨੋਟਿਸ ਜਾਰੀ ਕੀਤਾ ਹੈ, ਤਾਂ ਕੋਈ ਅੱਗੇ ਕੀ ਪਲਾਨ ਹੈ ਜੀ? ਕੋਈ ਕੱਢਣ ਦੀ ਤਿਆਰੀ ਹੈ ਜਾਂ ਜੇ ਪ੍ਰਧਾਨ ਬਣਿਆ ਨਹੀਂ ਆਮ ਆਦਮੀ ਪਾਰਟੀ ਦਾ, ਫਿਰ ਅੱਗੇ ਕੀ ਗੱਲਬਾਤ ਹੋਊ?
ਅਤੇ ਜੀ ਜੀ ਉੱਥੇ ਤਕਰੀਬਨ ਕੁਛ ਐਮ ਸੀ ਤਾਂ ਸਾਨੂੰ ਪਹਿਲਾਂ ਹੀ ਛੱਡ ਕੇ ਆਪ ਜੁਆਇਨ ਕਰ ਲਈ ਸੀਗੀ, ਪਰ ਹੁਣ ਤਿੰਨ ਐਮ ਸੀ ਜਿਹੜੇ ਸਾਡੀ ਪਾਰਟੀ ਦੇ ਵਿੱਚ ਸੀਗੇ, ਉਹਨਾਂ ਤਿੰਨ ਐਮ ਸੀਜ਼ ਨੇ ਵੋਟ ਪਾਈ ਹੈ ਆਪ ਦੇ ਹੱਕ 'ਚ, ਮਤਲਬ ਪ੍ਰਧਾਨ ਨੂੰ ਲਾਉਣ ਦੇ ਉਹਦੇ 'ਚ।
ਹਾਂਜੀ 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 ਹਾਂਜੀ
ਅਤੇ ਸਾਡੇ ਸਾਡੇ ਹਾਈ ਕਮਾਂਡ ਦੀ ਹਦਾਇਤ ਸੀਗੀ ਉੱਥੇ ਵੀ ਉੱਥੇ ਕਿਸੇ ਵੀ ਪਾਰਟੀ ਦੀ ਮਦਦ ਨਾ ਕੀਤੀ ਜਾਵੇ, ਨਾ ਅਕਾਲੀ ਦਲ ਦੀ ਨਾ ਝਾੜੂ ਆਪ ਦੀ, ਵੀ ਅਸੀਂ ਕਾਂਗਰਸ ਅਸੀਂ ਬਾਈਕਾਟ ਕਰਾਂਗੇ ਇਲੈਕਸ਼ਨ ਦਾ। ਪਰ ਜਿਨ੍ਹਾਂ ਤਿੰਨ ਐਮ ਸੀਜ਼ ਨੇ ਇਹ ਸਾਡੇ ਨੋਟਿਸ ਦੀ ਉਲੰਘਣਾ ਕੀਤੀ ਹੈ, ਉਹਦੇ 'ਤੇ ਦੇਖਦੇ ਕੁਛ ਜੋ ਹਾਈ ਕਮਾਂਡ ਉਹਨਾਂ 'ਤੇ ਕਾਰਵਾਈ ਕਰੇਗੀ, ਪਰ ਉਹਨੂੰ ਨੋਟਿਸ ਵਗੈਰਾ ਦਿੱਤਾ ਜਾਊਗਾ, ਕੋਈ ਵੱਡੀ ਕਾਰਵਾਈ ਉਹਨਾਂ 'ਤੇ ਤਾਂ ਨਹੀਂ ਕਰਾਂਗੇ, ਪਰ ਨੋਟਿਸ ਵਗੈਰਾ ਜ਼ਰੂਰ ਉਹਨਾਂ ਦਿੱਤਾ ਜਾਏਗਾ।
ਅੱਛਾ, ਅ, ਲੋਕਾਂ ਨੂੰ ਕੀ ਹੁਣ ਵਾਅਦਾ ਕਰਦੇ ਹੋ ਤੁਸੀਂ? ਦੇਖੋ, ਪਹਿਲਾਂ ਤੁਹਾਡੀ ਸਰਕਾਰਾਂ ਰਹੀਆਂ ਨੇ, ਤਾਂ ਹੁਣ ਅੱਗੇ ਕੀ ਤੁਹਾਡੇ ਤੋਂ ਉਮੀਦ ਰੱਖਣ ਕਾਂਗਰਸ ਸਰਕਾਰ ਤੋਂ? ਜਿਸ ਤਰੀਕੇ ਨਾਲ ਜਿਹੜੀਆਂ ਵੀ ਚੋਣਾਂ ਨੇ, ਦੋ ਹਜ਼ਾਰ ਸਤਾਈ ਦੀ ਵੀ ਚੋਣਾਂ ਨੇ, ਤਾਂ ਕਿੰਨੇ ਕੁ ਵਾਅਦੇ ਹੁਣ ਜਿਹੜੀ ਕਾਂਗਰਸ ਪਾਰਟੀ ਤੁਹਾਡੀ ਪੂਰੀ ਕਰੇਗੀ ਪਿੰਡਾਂ ਦੇ ਵਿੱਚ?
ਅਤੇ ਜੀ ਜੀ ਮੈਂ ਨਹੀਂ ਕਹਿੰਦਾ ਵੀ ਅਸੀਂ ਪਹਿਲਾਂ ਜੇ ਸੌ ਪਰਸੈਂਟ ਵਾਅਦੇ ਕੀਤੇ ਤੇ ਅਸੀਂ ਸਾਰੇ ਦੇ ਸਾਰੇ ਪੂਰੇ ਕੀਤੇ, ਪਰ ਸਾਡੀ ਪਾਰਟੀ ਨੇ ਜਦੋਂ ਵੀ ਸੱਤਾ 'ਚ ਆਈ ਹੈ ਇਸ ਇਲਾਕੇ ਦਾ ਬਹੁਤ ਜ਼ਿਆਦਾ ਵਿਕਾਸ ਕੀਤਾ ਹੈ। ਤੁਸੀਂ ਪਿਛਲੇ ਸਾਡੀ ਪਿਛਲੀ ਸਰਕਾਰ ਦੀ ਵੀ ਗੱਲ ਕਰ ਲਈ, ਜਦ ਕਿ ਮੈਂ ਥੋੜ੍ਹਾ ਜਿਹਾ ਮੰਨਦਾ ਵੀ ਸਾਡੀ ਪਿਛਲੀ ਸਰਕਾਰ ਦੀ ਕਾਰਗੁਜ਼ਾਰੀ ਢਿੱਲੀ ਰਹੀ, ਉਸੇ ਦੀ ਅੱਜ ਅਸੀਂ ਰਿਜ਼ਲਟ ਭੁਗਤ ਰਹੇ ਵੀ ਆਪ ਇੱਥੇ ਆਈ ਹੈ। ਪਰ ਉਦੋਂ ਵੀ ਤੁਸੀਂ ਇਹ ਦੇਖ ਲਓ ਵੀ ਕੋਈ ਸੜਕ ਰਹਿ ਗਈ ਸੀ, ਹਲਕੇ ਦੇ ਨੱਬੇ ਪਰਸੈਂਟ ਸੜਕਾਂ ਅਸੀਂ ਬਣਾਈਆਂ, ਮੈਕਸੀਮਮ ਪੁਲ ਪੁਲ ਲਾਤੇ ਸੀਗੇ, ਚਾਹੇ ਨਾਲ ਨਾਲ ਦੇਖ ਲਓ ਆਪਣਾ ਨਗਲੇ ਵਾਲਾ ਪੁਲ ਦੇਖ ਲਓ, ਹੋਰ ਵੀ ਬਹੁਤ ਜ਼ਿਆਦਾ ਪੁਲ ਲਾਏ ਆ।
ਹਾਂਜੀ ਹਾਂਜੀ
ਪਰ ਇਸ ਸਰਕਾਰ ਨੇ ਤਾਂ ਡੱਕਾ ਤੋੜੇ ਹੀ ਨਹੀਂ, ਇੱਕ ਤਸਲਾ ਪ੍ਰੀਮਿਕਸ ਦਾ ਨਹੀਂ ਪਾਇਆ। ਤੁਸੀਂ ਸੜਕ ਬਣਾਉਣ ਤੋਂ ਦੂਰ ਦੀ ਗੱਲ ਕਰਦੇ, ਕਿਸੇ ਪਾਸੇ ਨੂੰ ਢਕੋਰਾਂ ਤੇ ਨਿਕਲ ਜਾਓ, ਬੜੇ ਰੋਡਾਂ ਦੀ ਮੈਂ ਗੱਲ ਨਹੀਂ ਕਰਦਾ ਜਿਹੜੇ ਸਟੇਟ ਹਾਈਵੇ ਨੇ ਜਾਂ ਨੈਸ਼ਨਲ ਹਾਈਵੇ, ਪਰ ਪਿੰਡਾਂ ਵਾਲੇ ਰੋਡਾਂ ਦਾ ਉਹ ਇੰਨਾ ਮਾੜਾ ਹਾਲ, ਇੰਨਾ ਮਾੜਾ ਹਾਲ ਮੈਂ ਕਦੇ ਨਹੀਂ ਦੇਖਿਆ।
ਅੱਛਾ, ਪਿੰਡਾਂ ਦੇ ਵਿੱਚ ਜਾ ਕੇ ਹੁਣ ਆਮ ਆਦਮੀ ਪਾਰਟੀ ਦੇ ਐਮ ਐਲ ਏ, ਵਰਕਰ, ਆਗੂ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਲਗਾਤਾਰ ਮੀਟਿੰਗਾਂ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਰਹਿਣ ਨਹੀਂ ਦੇਣਾ, ਇਕੱਤੀ ਮਈ ਤੱਕ ਖਤਮ ਕਰ ਦੇਣਾ, ਕਿ ਪਿੰਡਾਂ ਦੇ ਲੋਕ ਸਾਡਾ ਸਾਥ ਦੇਣ।
ਤੁਹਾਡੇ ਸਾਹਮਣੇ ਹੀ ਰਿਜ਼ਲਟ ਦੇਖਿਆ ਜੀ, ਅਠਾਈ ਤੀਹ ਮੌਤਾਂ ਮਜੀਠੇ 'ਚ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਟਾਈਮ ਹੋਈਆਂ। ਕਾਹਦੇ ਵਾਸਤੇ ਗੱਲਾਂ ਹਵਾਈ ਗੱਲਾਂ ਨੇ, ਤਾਂ ਗਰਾਊਂਡ 'ਤੇ ਕੁਛ ਨਹੀਂ ਹੋ ਰਿਹਾ। ਜੇ ਕੋਈ ਪਿੰਡਾਂ ਵਾਲੇ ਇੱਥੇ ਇੱਥੇ ਸੱਜਣ ਸਰਪੰਚ ਖੜ੍ਹੇ ਨੇ ਸਾਡੇ, ਜਿਹੜੇ ਕਹਿੰਦੇ ਅਸੀਂ ਪੁਲ ਪੁਲਿਸ ਨੂੰ ਕਹਿ ਤਾ ਵੀ ਆਹ ਭਾਈ ਮੁੰਡਾ ਨਸ਼ਾ ਕਰਦਾ, ਇਹਨੂੰ ਇਹਦੇ 'ਤੇ ਕਾਰਵਾਈ ਕਰੋ, ਉਹਨੂੰ ਸਵੇਰੇ ਲਿਜਾ ਕੇ ਸ਼ਾਮ ਨੂੰ ਛੱਡ ਦਿੰਦੇ ਅਤੇ ਉਲਟਾ ਪਿੰਡ 'ਚ ਵੈਰ ਪਵਾ ਰਹੇ। ਕੋ ਕੋਈ ਗਰਾਊਂਡ 'ਤੇ ਕੰਮ ਨਹੀਂ ਹੋ ਰਿਹਾ, ਸਿਰਫ ਅਤੇ ਸਿਰਫ ਫ ਫੋਕੀ ਵਾਹੋ ਵਾਹੀ ਖੱਟਣ ਦੀ ਗੱਲ ਹੈ। ਬਾਕੀ ਜਦੋਂ ਭਗਵੰਤ ਮਾਨ ਦੀ ਫੋਟੋ ਆ ਜਾਂਦੀ ਯੁੱਧ ਨਸ਼ਿਆਂ ਵਿਰੁੱਧ ਤਾਂ ਤਾਂ ਗੱਲ ਨਿਬੜ ਜਾਂਦੀ, ਉਹਦੇ ਆਪਾਂ ਕਮੈਂਟ ਨਾ ਹੀ ਕਰੀਏ।
ਜੀ, ਅੱਜ ਅ, ਕਾਂਗਰਸ ਪਾਰਟੀ ਨੇ ਵੱਡਾ ਅਹੁਦਾ ਦਿੱਤਾ ਤੁਹਾਨੂੰ, ਕਿਸ ਤਰੀਕੇ ਦੀ ਤੁਹਾਡੇ ਵੱਲੋਂ ਪਾਰਟੀ ਦੀ ਵਫਾਦਾਰੀ ਲਈ ਕੰਮ ਕਰੋਗੇ ਤੁਸੀਂ, ਕਿਵੇਂ ਅੱਗੇ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਓਗੇ?
ਹਾਂਜੀ। ਹਾਂਜੀ, ਤਹਿ ਦਿਲ ਤੋਂ ਆਪਣੇ ਤਨ ਮਨ ਤੋਂ ਪਾਰਟੀ ਲਈ ਕੰਮ ਕਰੂੰਗਾ। ਬਾਕੀ ਜੀਤੀ ਬਾਈ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ।
ਇਹਨਾਂ ਨੇ ਪਹਿਲਾਂ ਵੀ ਪਾਰਟੀ ਵਾਸਤੇ ਬਹੁਤ ਕੰਮ ਕੀਤਾ ਸਰਪੰਚ ਹੁੰਦੇ, ਅੱਗੇ
ਪਹਿਲਾਂ ਵੀ ਮੈਂ
ਹੂੰ
ਨੂੰ ਵੀ ਅੱਗੇ ਨੂੰ ਵੀ ਉਮੀਦ ਹੈ ਸਾਨੂੰ ਇਹ ਨਿਰਾਸ਼ ਨਹੀਂ ਕਰਨਗੇ, ਜੋ ਇਹਦੀ ਡਿਊਟੀ ਹਾਈ ਕਮਾਂਡ ਲਾਈ ਗਈ ਇਹ ਕਰਨਗੇ, ਮੈਨੂੰ ਪੂਰਨ ਉਮੀਦ ਹੈ ਛੋਟੇ ਵੀਰ ਤੇ।
ਹੂੰ ਅੱਛਾ, ਪਿੰਡਾਂ ਦੇ ਵਿੱਚ ਨਸ਼ੇ ਨੂੰ ਲੈ ਕੇ ਜਾਂ ਹੋਰ ਨੌਜਵਾਨ ਖੇਡਾਂ ਨੂੰ ਜੋੜਨ ਵਾਸਤੇ ਕਿਵੇਂ ਦੇ ਉਪਰਾਲੇ ਹੋਣਗੇ ਤੁਹਾਡੇ ਵੱਲੋਂ?
ਸੰਗਤ ਤੋਂ ਵੀ ਬੋਲ ਰਿਹਾ। ਤਕਰੀਬਨ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਨਸ਼ਾ ਮੁਕਤ ਹੀ ਸੀਗਾ, ਹੁਣ ਵੀ ਸਰਪੰਚ ਸਾਹਿਬ ਸਾਡੇ ਪਿੰਡ ਦਾ ਬਹੁਤ ਸਖਤ ਆਈ ਹੈ, ਮਤੇ ਪਾਏ ਹੋਏ ਆ ਸਾਡੇ ਪਿੰਡ।
ਹੂੰ
ਖੇਡ ਗਰਾਊਂਡ ਵਾਸਤੇ ਸਾਡੇ ਢਕੋਰਾਂ ਕਲਾਂ 'ਚ ਬੱਚੇ ਸ਼ਾਮੀ ਖੇਡਦੇ ਰਹੇ ਨੇ, ਸਾਰਾ ਕੁਛ ਵਧੀਆ ਚੱਲ ਰਿਹਾ ਜੀ। ਨਸ਼ੇ 'ਤੇ ਕੋਈ ਇੱਦਾਂ ਦਾ ਉਹ ਨਹੀਂ ਹੈ।
ਤਾਂ ਬਾਈ ਜੀ, ਅੱਜ ਅ, ਢਕੋਰਾ ਪਿੰਡ ਤੁਹਾਡੇ ਰੋਮੀ ਜੀ ਨੂੰ, ਬਾਈ ਜੀ ਨੂੰ ਅ, ਸੈਕਟਰੀ ਬਣਾਇਆ ਜ਼ਿਲ੍ਹੇ ਦਾ ਕਾਂਗਰਸ ਪਾਰਟੀ ਵੱਲੋਂ, ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਪਾਰਟੀ ਵੱਲੋਂ, ਕਿਉਂਕਿ ਵੱਡਾ ਅਹੁਦਾ ਦਿੱਤਾ ਹੈ, ਤਾਂ ਕਿਵੇਂ ਦੀ ਵਫਾਦਾਰੀ ਤੁਸੀਂ ਨਾਲ ਹੋ ਕੇ ਰੋਮੀ ਦੇ ਨਿਭਾਓਗੇ ਪਾਰਟੀ ਵਾਸਤੇ?
ਪੜਾਉਂਦੇ ਨੰਬਰਦਾਰ ਜੀ ਨੇ।
ਤੁਸੀਂ ਦੇਖ ਹੀ ਲਿਆ ਜੀ ਅੱਜ ਢਕੋਰਾਂ ਖੁਰਦ ਵਿੱਚ ਕਿੰਨਾ ਹਮ ਹਮਾ ਕੇ ਬਜ਼ੁਰਗ, ਬੱਚੇ, ਸਾਰੇ ਲੋਕ ਬੜਾ ਇਕੱਠ ਗਾ ਦਿਖਾਇਆ ਵੀਰ ਦੇ ਹੱਕ 'ਚ ਅਤੇ ਰਣਜੀਤ ਸਿੰਘ ਜੀਤੀ ਜੀ ਬਾਈ ਆਏ ਹੋਏ ਨੇ ਅਤੇ ਇਹਨਾਂ ਦੇ ਹੱਕ 'ਚ ਹੈ ਨਾ ਸਾਰੇ ਲੋਕ ਇਕੱਠੇ ਹੋਏ। ਅਤੇ ਦੇਖੋ ਜੀ, ਜਿਹੜਾ ਹੁਣ ਬਾਈ ਨੂੰ ਅਹੁਦਾ ਦਿੱਤਾ, ਬਾਈ ਨੂੰ ਅਹੁਦੇ ਪਹਿਲਾਂ ਵੀ ਕਾਂਗਰਸ ਪਾਰਟੀ ਨੇ ਦਿੱਤੇ, ਇਹਨਾਂ ਨੇ ਹੁੰਮ ਹੁਮਾ ਕੇ ਪੂਰੀਆਂ ਜ਼ਿੰਮੇਵਾਰੀਆਂ ਨਿਭਾਈਆਂ। ਅਤੇ ਆਲੇ ਇਹ ਨਾ ਦੇਖੋ ਤੁਸੀਂ ਵੀ ਢਕੋਰਾਂ ਖੁਰਦ ਦਾ ਇੰਨਾ ਇਕੱਠ ਜੀ, ਇਹ ਲਾਗੇ ਛਾਗੇ ਦੇ ਜਿੰਨੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਹੈ, ਇਹ ਸਾਰੇ ਅਸੀਂ ਕਾਂਗਰਸ ਪਾਰਟੀ ਦੀ ਸਪੋਰਟ ਕਰਦੇ ਹਾਂ ਅਤੇ ਅਸੀਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਰੋਮੀ ਸਰਪੰਚ ਨੂੰ, ਜਿਹੜਾ ਕਿ ਜਨਰਲ ਸੈਕਟਰੀ ਬਾਈ ਦੀ ਅਗਵਾਈ ਹੇਠ ਲਾਇਆ, ਅਤੇ ਸਾਰੇ ਵੀਰ ਅਸੀਂ ਸਾਰੀ ਸਪੋਰਟ ਕਰੂੰਗੇ ਜੀ ਕਾਂਗਰਸ ਪਾਰਟੀ।
ਇਲਾਕੇ ਦੀ ਕਿਵੇਂ ਦੀ ਲਹਿਰ ਹੈ ਹੁਣ ਕਾਂਗਰਸ ਪਾਰਟੀ ਤੁਹਾਡੀ, ਲਗਾਤਾਰ ਜਿਹੜੀ ਅੱਗੇ ਲਹਿਰ ਬਣਦੀ ਜਾਊਗੀ ਫਿਰ?
ਕਾਂਗਰਸ ਦੀ ਵੱਡੀ ਲਹਿਰ ਚੱਲ ਰਹੀ ਜੀ, ਤੁਸੀਂ ਘਰ ਘਰ ਗੱਲਾਂ ਹੋਣ ਲੱਗ ਗਈਆਂ। ਇਹਨਾਂ ਨੇ ਆਮ ਆਦਮੀ ਪਾਰਟੀ ਨੇ ਤੁਹਾਨੂੰ ਪਤਾ ਹੀ ਹੈ ਜੀ ਵੀ ਕੀ ਕੀ ਤੁਹਾਡੇ ਨਾਲ ਬੀਤ ਰਹੀਆਂ, ਤੁਹਾਨੂੰ ਵੀ ਪਤਾ ਹੈ ਅੱਜ ਕੱਲ੍ਹ ਕਿਆ ਚੱਲ ਰਿਹਾ। ਲੋਕਾਂ ਦੇ ਜਿਹੜੇ ਲੋਕਾਂ ਨੂੰ ਉਮੀਦਾਂ ਸੀ ਉਹ ਉਹਨਾਂ 'ਤੇ ਖਰੀਆਂ ਨਹੀਂ ਉਤਰੇ ਅਤੇ ਕਾਂਗਰਸ ਦੀ ਪਾਰਟੀ 'ਤੇ ਉਮੀਦ ਹੈ ਸਾਨੂੰ, ਅਸੀਂ ਇਹਨਾਂ ਨਾਲ ਖੜਾਂਗੇ ਜੀ, ਹਿੱਕ ਡਾ ਕੇ ਖੜਾਂਗੇ।